ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਸਿੱਖ ਹਿਸਟਰੀ ਤੇਰਾਂ ਚੈਨਲ ਦੇ ਵਿੱਚ। ਲੈ ਕੇ ਆਇਆ ਹਾਂ ਤੁਹਾਡੇ ਵਾਸਤੇ ਇੱਕ ਨਵੀਂ ਕਹਾਣੀ। ਘਾਟੀ ਵਾਲਿਆਂ ਦਾ ਸ਼ਿੰਦਾ ਅੱਜ ਸਰਪੰਚ ਚੁਣਿਆ ਗਿਆ। ਉਮਰ ਦਾ ਉਹ ਅਜੇ ਪੱਚੀ ਕੁ ਸਾਲ ਦਾ ਹੀ ਹੋਵੇਗਾ, ਪਰ ਅਕਲ ਦਾ ਸਿਆਣਾ ਅਤੇ ਸਮਝਦਾਰ ਹੋਣ ਕਰਕੇ ਲੋਕਾਂ ਨੇ ਉਸ ਨੂੰ ਪਿੰਡ ਦਾ ਸਰਪੰਚ ਚੁਣ ਲਿਆ। ਲੋਕਾਂ ਦੇ ਕੰਮ ਤਾਂ ਪਹਿਲਾਂ ਵੀ ਉਹ ਕਾਫ਼ੀ ਸੰਵਾਰ ਦਿੰਦਾ ਸੀ। ਜਦੋਂ ਵੀ ਉਹ ਸ਼ਹਿਰੋਂ ਮੁੜਦਾ, ਪਿੰਡ ਦਾ ਕੋਈ ਬੁੱਢਾ ਬਾਬਾ ਜਾਂ ਬੇਬੇ ਉਸਦੇ ਮੋਟਰਸਾਈਕਲ ਦੇ ਮਗਰ ਬੈਠਾ ਹੀ ਹੁੰਦਾ। ਰਾਹ ਵਿੱਚ ਕੋਈ ਵੀ ਸਿਆਣਾ ਬਜ਼ੁਰਗ ਮਿਲਦਾ, ਉਸ ਨੂੰ ਮੋਟਰਸਾਈਕਲ ਦੇ ਉੱਪਰ ਬਿਠਾ ਕੇ ਜਿੱਥੇ ਵੀ ਜਾਣਾ ਹੁੰਦਾ, ਉਸੇ ਥਾਂ 'ਤੇ ਪਹੁੰਚਾ ਦਿੰਦਾ। ਵੈਸੇ ਵੀ ਰੱਬ ਨੇ ਉਸਨੂੰ ਸ਼ਕਲ ਸੂਰਤ ਬਹੁਤ ਸੋਹਣੀ ਦਿੱਤੀ ਸੀ। ਉਸਦਾ ਉੱਚਾ ਲੰਮਾ ਕੱਦ ਉਸਦੀ ਸ਼ਖ਼ਸੀਅਤ ਦਾ ਖਾਸ ਉਭਾਰ ਸੀ। ਕਾਲਜ ਗਿਆ ਹੋਣ ਕਰਕੇ ਕੱਪੜੇ ਦੀ ਚੋਣ ਦਾ ਕਾਫ਼ੀ ਖਿਆਲ ਰੱਖਦਾ ਸੀ। ਤਕਰੀਬਨ ਪੱਗ ਨਾਲ ਮੈਚ ਕਰਦੀ ਉਸਦੀ ਪੈਂਟ ਹੁੰਦੀ। ਉਸਦੀ ਕਾਲੀ ਖੁੱਲ੍ਹੀ ਛੱਡੀ ਦਾੜ੍ਹੀ ਉਸਦੇ ਗੋਰੇ ਰੰਗ ਨੂੰ ਹੋਰ ਵੀ ਨਿਖਾਰ ਦਿੰਦੀ। ਆਲੇ-ਦੁਆਲੇ ਪਿੰਡਾਂ ਦੀਆਂ ਕੁੜੀਆਂ ਕਾਲਜ ਜਾਣ ਲਈ ਬੱਸ ਦੀ ਉਡੀਕ ਵਿੱਚ ਬੱਸ ਦੇ ਅੱਡੇ ਦੇ ਉੱਪਰ ਖੜ੍ਹੀਆਂ ਹੁੰਦੀਆਂ, ਉਹ ਉਹਨਾਂ ਦੇ ਕੋਲ ਦੀ ਆਪਣਾ ਮੋਟਰਸਾਈਕਲ ਇੱਕ ਅਨੋਖੀ ਜਿਹੀ ਅਦਾ ਦੇ ਨਾਲ ਹੀ ਲੰਘਾ ਕੇ ਲੈ ਕੇ ਜਾਂਦਾ। ਉਹ ਤੱਕਦੀਆਂ ਹੀ ਰਹਿ ਜਾਂਦੀਆਂ। ਆਲਮਪੁਰੇ ਦੀ ਰਾਣੀ ਤਾਂ ਉਸ ਨੂੰ ਆਪਣਾ ਹੀ ਬਣਾ ਲੈਣਾ ਚਾਹੁੰਦੀ ਸੀ। ਆਕੜ ਤਾਂ ਰਾਣੀ ਦੀ ਵੀ ਘੱਟ ਨਹੀਂ ਸੀ। ਐਰੇ-ਗੈਰੇ ਨੱਥੂ ਖੈਰੇ ਨੂੰ ਤਾਂ ਉਹ ਖੰਘਣ ਵੀ ਨਹੀਂ ਸੀ ਦਿੰਦੀ। ਉਸ ਦਿਨ ਤਾਂ ਹੱਦ ਹੀ ਹੋ ਗਈ। ਰਾਣੀ ਜਦੋਂ ਆਪਣੀਆਂ ਸਹੇਲੀਆਂ ਦੇ ਨਾਲ ਕਾਲਜ ਦੇ ਲਾਗੇ ਹੀ ਚਾਹ ਦੀ ਦੁਕਾਨ ਦੇ ਅੱਗੇ ਖਲੋਤੀ ਸੀ ਤਾਂ ਜਦੋਂ ਸ਼ਿੰਦੇ ਨੇ ਆਪਣਾ ਮੋਟਰਸਾਈਕਲ ਕੋਲ ਦੀ ਲੰਘਾਇਆ ਤਾਂ ਕੋਲ ਵਗਦੀ ਨਾਲੀ ਦੇ ਗੰਦੇ ਛਿੱਟੇ ਰਾਣੀ ਦੇ ਕਰੀਮ ਕਲਰ ਦੇ ਸੂਟ ਦੇ ਉੱਪਰ ਫੁੱਲਾਂ ਦੇ ਰੂਪ ਵਿੱਚ ਉੱਭਰ ਆਏ। ਰਾਣੀ ਨੂੰ ਤਾਂ ਬਸ ਉਸਦੇ ਨਾਲ ਲੜਨ ਲਈ ਬਹਾਨਾ ਹੀ ਮਿਲ ਗਿਆ। ਓਪਰੇ ਮਨ ਨਾਲ ਕਹਿਣ ਲੱਗੀ, ਇਹ ਕਾਲਜ ਵਿੱਚ ਪੜ੍ਹਦਾ ਹੈ ਜਾਂ ਨਹੀਂ, ਅਵਾਰਾਗਰਦੀ ਕਰਨ ਦਾ ਪਤਾ ਨਹੀਂ ਕਿਉਂ ਆਉਂਦਾ ਹੈ। ਕਦੀ-ਕਦੀ ਤੈਨੂੰ ਦੇਖਣ ਹੀ ਆਉਂਦਾ ਹਾਂ, ਕੋਲ ਖੜ੍ਹੀ ਕੁੜੀ ਨੇ ਸ਼ਰਾਰਤ ਨਾਲ ਕਿਹਾ। ਚੱਲ ਫੇਰ ਅੱਜ ਦੇਖੀ ਜਾਊ, ਇਹਦੇ ਨਾਲ ਵੀ ਗੱਲ ਦੋ ਟੁੱਕ ਕਰ ਹੀ ਲੈਂਦੇ ਹਾਂ, ਰਾਣੀ ਨੇ ਝੂਠੇ ਜਿਹੇ ਗੁੱਸੇ ਦੇ ਨਾਲ ਕਿਹਾ।
ਰਾਣੀ ਕੁੜੀਆਂ ਨੂੰ ਲੈ ਕੇ ਉੱਧਰ ਨੂੰ ਹੋ ਤੁਰੀ ਜਿੱਥੇ ਸ਼ਿੰਦਾ ਥੋੜ੍ਹੀ ਵਿੱਥ 'ਤੇ ਖਲੋਤਾ ਮੁੰਡਿਆਂ ਦੇ ਨਾਲ ਗੱਲਾਂ ਕਰਨ ਦੇ ਵਿੱਚ ਮਗਨ ਸੀ। ਪਰ ਉਹ ਉਹਨਾਂ ਤੋਂ ਉਰੇ ਹੀ ਖਲੋ ਗਈਆਂ, ਜਿਵੇਂ ਅੱਗੇ ਜਾਣ ਦੀ ਕਿਸੇ ਦੀ ਹਿੰਮਤ ਹੀ ਨਾ ਹੋਵੇ। ਦੇਖ ਤਾਂ ਸ਼ਿੰਦੇ ਨੇ ਵੀ ਲਿਆ ਸੀ ਕਿ ਉਹ ਇੱਧਰ ਹੀ ਆ ਰਹੀਆਂ ਹਨ, ਪਰ ਉਸ ਨੇ ਦਿਖਾਵਾ ਇੰਜ ਕੀਤਾ ਜਿਵੇਂ ਉਸ ਨੇ ਦੇਖਿਆ ਹੀ ਨਹੀਂ। ਵਿੱਚੋਂ ਹੀ ਇੱਕ ਸਮਝਦਾਰ ਮੁੰਡੇ ਨੇ ਕੁੜੀਆਂ ਦੇ ਵੱਲ ਨੂੰ ਇਸ਼ਾਰਾ ਕਰਦਿਆਂ ਹੋਇਆਂ ਕਿਹਾ, "ਭਾਜੀ, ਲੱਗਦਾ ਹੈ ਜਿਵੇਂ ਉਹਨਾਂ ਨੇ ਤੁਹਾਡੇ ਨਾਲ ਕੋਈ ਗੱਲ ਕਰਨੀ ਹੋਵੇ। ਉਹ ਤੁਹਾਡੀ ਕੰਨੀ ਹੀ ਦੇਖ ਰਹੀਆਂ ਹਨ। ਚਲੋ ਵੇਖ ਲੈਂਦੇ ਹਾਂ।" ਸ਼ਿੰਦੇ ਨੇ ਮੋਟਰਸਾਈਕਲ ਨੂੰ ਕੰਧ ਨਾਲ ਲਾਉਂਦੇ ਹੋਏ ਕਿਹਾ। "ਹਾਂਜੀ, ਐਨੀ ਪ੍ਰੋਬਲਮ?" ਸ਼ਿੰਦੇ ਨੇ ਕੁੜੀਆਂ ਦੇ ਕੋਲ ਜਾ ਕੇ ਬੜੀ ਹੀ ਹਲੀਮੀ ਜਿਹੀ ਦੇ ਨਾਲ ਕਿਹਾ। ਬਾਕੀ ਕੁੜੀਆਂ ਤਾਂ ਚੁੱਪ ਰਹੀਆਂ। ਰਾਣੀ ਨੇ ਹੌਸਲਾ ਜਿਹਾ ਕਰਕੇ ਕਹਿ ਹੀ ਦਿੱਤਾ, "ਮੋਟਰਸਾਈਕਲ ਲੰਘਾਉਣ ਲੱਗਿਆਂ ਘੱਟੋ-ਘੱਟ ਕੋਈ ਨਾਲੀ ਟੋਭਾ ਤਾਂ ਦੇਖ ਲਿਆ ਕਰੋ।" ਸ਼ਿੰਦੇ ਨੇ ਹਸਰਤ ਭਰੀਆਂ ਨਜ਼ਰਾਂ ਦੇ ਨਾਲ ਰਾਣੀ ਦੇ ਸੂਟ ਵੱਲ ਦੇਖਦੇ ਹੋਏ ਕਿਹਾ, "ਜਿਨ੍ਹਾਂ ਰਾਹਾਂ ਦੇ ਵਿੱਚ ਤੁਹਾਡੇ ਵਰਗੇ ਸੱਜਣ ਖੜ੍ਹ ਜਾਣ, ਉਹ ਨਾਲੀ ਟੋਭਾ ਕਿੱਥੇ ਦੇਖਣ ਦਿੰਦੇ ਹਨ।" ਰਾਣੀ ਨੂੰ ਦੂਸਰੀ ਗੱਲ ਤਾਂ ਆਈ ਹੀ ਨਹੀਂ। ਟੇਢੀ ਅੱਖ ਨਾਲ ਸ਼ਿੰਦੇ ਵੱਲ ਵੇਖਦੀ ਹੋਈ, ਬੁੱਲ੍ਹਾਂ ਵਿੱਚ ਹੱਸਦੀ ਹੋਈ ਉੱਥੋਂ ਕੁੜੀਆਂ ਨੂੰ ਨਾਲ ਲੈ ਕੇ ਚਲੀ ਗਈ। ਇੱਕ ਕੁੜੀ ਨੇ ਟਿੱਚਰ ਕਰਦੀ ਨੇ ਕਿਹਾ, "ਰਾਣੀ, ਵੇਖ ਲੈ, ਉਸਨੇ ਤੈਨੂੰ ਹੀ ਕਸੂਰਵਾਰ ਠਹਿਰਾ ਦਿੱਤਾ। ਤੂੰ ਚੁੱਪ ਕਰ ਜਾ।" ਰਾਣੀ ਉਸਨੂੰ ਟੁੱਟ ਕੇ ਪੈ ਗਈ। ਆਲਮਪੁਰੇ ਸ਼ਿੰਦੇ ਦਾ ਮਾਮਾ ਵਿਆਹਿਆ ਹੋਇਆ ਸੀ। ਮਾਮੀ ਦਾ ਭਤੀਜਾ ਗੋਗੀ ਸ਼ਿੰਦੇ ਦੇ ਹਾਣ ਦਾ ਸੀ। ਲਾਗੇ ਪਿੰਡ ਹੋਣ ਕਰਕੇ ਇੱਕ ਦੂਜੇ ਨਾਲ ਕਾਫ਼ੀ ਸਾਂਝ ਸੀ। ਆਉਂਦੇ ਐਤਵਾਰ ਨੂੰ ਗੋਗੀ ਦਾ ਵਿਆਹ ਸੀ। ਸ਼ਿੰਦੇ ਨੇ ਵੀ ਸੋਚ ਰੱਖਿਆ ਸੀ, ਐਤਵਾਰ ਨੂੰ ਹੀ ਜੰਝ ਤੁਰਨ ਤੋਂ ਪਹਿਲਾਂ ਉਹ ਆਲਮਪੁਰ ਪਹੁੰਚ ਜਾਣਗੇ। ਸ਼ਨੀਵਾਰ ਦੀ ਸ਼ਾਮ ਨੂੰ ਜਦੋਂ ਸ਼ਿੰਦਾ ਝੋਨੇ ਦੀ ਟਰਾਲੀ ਸੁੱਟ ਕੇ ਘਰ ਆਇਆ, ਆਉਂਦਿਆਂ ਹੀ ਉਸ ਦੀ ਬੀਬੀ ਕਹਿਣ ਲੱਗੀ, "ਕਾਕਾ, ਅੱਜ ਆਪਾਂ ਨੇ ਆਲਮਪੁਰੇ ਨੂੰ ਚਲੇ ਅੱਜ ਆਪਾਂ ਆਲਮਪੁਰੇ ਚਲੇ ਜਾਈਏ।" "ਕਾਹਦੇ ਲਈ?" ਸ਼ਿੰਦੇ ਨੇ ਥੋੜ੍ਹਾ ਖਿਝ ਕੇ ਕਿਹਾ। "ਪੁੱਤ, ਤੇਰੀ ਮਾਮੀ ਦਾ ਤਾਂ ਪਰਸੋਂ ਦੀ ਆਈ ਹੋਈ ਹੈ, ਚੱਲ ਅਸੀਂ ਨਨਾਣ-ਭਰਜਾਈਆਂ ਇਕੱਠੀਆਂ ਰਾਤ ਰਹਿ ਲਵਾਂਗੀਆਂ।" ਬੀਬੀ ਨੇ ਤਰਲੇ ਜਿਹੇ ਨਾਲ ਕਿਹਾ। ਮੰਡੀ ਦੀ ਖੱਜਲ-ਖੁਆਰੀ ਤੋਂ ਕਾਫ਼ੀ ਥੱਕ ਚੁੱਕਿਆ ਸੀ। ਕਿਤੇ ਮਸੀਂ ਜਾ ਕੇ ਉਸ ਦੀ ਵਾਰੀ ਆਈ ਸੀ। ਭਾਅ ਵੀ ਮਾੜਾ ਮਿਲਣ ਕਾਰਨ ਉਸ ਦਾ ਦਿਲ ਅੱਜ ਉਦਾਸ ਜਿਹਾ ਸੀ। ਪਰ ਬੀਬੀ ਦੇ ਤਰਲੇ ਅੱਗੇ ਉਸ ਦੀ ਕੋਈ ਪੇਸ਼ ਨਾ ਰਹੀ। ਨਹਾ ਧੋ ਕੇ ਥੋੜ੍ਹਾ ਆਰਾਮ ਕਰਨ ਤੋਂ ਬਾਅਦ ਅੱਠ ਵਜੇ ਛਿੰਦਾ ਬੀਬੀ ਨੂੰ ਨਾਲ ਲੈ ਕੇ ਆਲਮਪੁਰ ਪਹੁੰਚ ਗਿਆ। ਵਿਆਹ ਵਾਲੇ ਘਰ ਵਿੱਚ ਬਹੁਤ ਰੌਣਕ ਸੀ। ਪਿੰਡ ਦੀਆਂ ਜ਼ਨਾਨੀਆਂ ਅਤੇ ਮੇਲ ਨੇ ਰਲ ਕੇ ਸ਼ੋਰ ਮਚਾ ਰੱਖਿਆ ਸੀ। ਰੋਟੀ ਖਾਣ ਤੋਂ ਬਾਅਦ ਛਿੰਦਾ ਵੀ ਉਹਨਾਂ ਮੁੰਡਿਆਂ ਦੇ ਵਿੱਚ ਜਾ ਰਲਿਆ ਜੋ ਕੋਠੇ ਉੱਪਰ ਖਲੋਤੇ ਕੁੜੀਆਂ ਨੂੰ ਗਿੱਧਾ ਪਾਉਂਦੇ ਦੇਖ ਰਹੇ ਸਨ। ਛਿੰਦੇ ਦੀ ਥਕਾਵਟ ਉਸ ਵੇਲੇ ਦੂਰ ਹੋ ਗਈ ਜਦੋਂ ਉਸ ਨੇ ਕੁੜੀਆਂ ਨੂੰ ਗਿੱਧਾ ਪਾਉਂਦੀ ਰਾਣੀ ਨੂੰ ਵੀ ਦੇਖ ਲਿਆ। ਥੋੜ੍ਹੀ ਦੇਰ ਬਾਅਦ ਜਦੋਂ ਰਾਣੀ ਨੇ ਘੁੰਮ ਕੇ ਬੋਲੀ ਪਾਈ, "ਤੇਰਾ ਸਰ੍ਹੋਂ ਜਿੱਡਾ ਕੱਦ, ਤੇਰੀ ਨਾਭੀ ਜਿਹੀ ਪੱਗ।" ਛਿੰਦੇ ਨੂੰ ਲੱਗਿਆ ਕਿ ਰਾਣੀ ਉਸ ਨੂੰ ਹੀ ਬੋਲੀ ਸੁਣਾ ਰਹੀ ਹੈ। ਕੋਲ ਖੜ੍ਹੇ ਗੋਗੀ ਤੋਂ ਛਿੰਦੇ ਨੇ ਪੁੱਛ ਹੀ ਲਿਆ, "ਯਾਰ, ਇਹ ਕੁੜੀ ਕੌਣ ਐ?" "ਸਾਡੇ ਗੁਆਂਢੀਆਂ ਦੀ ਹੈ, ਕੀ ਗੱਲ, ਸੁੱਖ ਹੈ?" ਗੋਗੀ ਨੇ ਮਸ਼ਕਰੀ ਜਿਹੀ ਕਰਦੇ ਹੋਏ ਕਿਹਾ। ਉਸ ਦਿਨ ਹੀ ਛਿੰਦੇ ਨੂੰ ਪਤਾ ਲੱਗਿਆ ਕਿ ਰਾਣੀ ਦਾ ਪਿੰਡ ਆਲਮਪੁਰਾ ਹੈ। ਪਤਾ ਤਾਂ ਰਾਣੀ ਨੂੰ ਵੀ ਲੱਗ ਗਿਆ ਸੀ ਕਿ ਛਿੰਦਾ ਗੋਗੀ ਦਾ ਕੋਈ ਰਿਸ਼ਤੇਦਾਰ ਹੈ। ਪਰ ਦੋਹਾਂ ਦੀ ਦੋਹਾਂ ਨੇ ਸਿਆਣਪ ਵਰਤੀ, ਵਿਆਹ ਦੇ ਵਿੱਚ ਇੱਕ ਦੂਜੇ ਨੂੰ ਨਾ ਜਾਣਦੇ ਹੋਣ ਦਾ ਵਿਖਾਵਾ ਕੀਤਾ। ਗੱਲ ਕੀ, ਛਿੰਦੇ ਨੇ ਗੋਗੀ ਨੂੰ ਕਹਿ ਕਹਾ ਕੇ ਮਾਮੀ ਨੂੰ ਵਿੱਚ ਪਾ ਕੇ ਰਾਣੀ ਦਾ ਰਿਸ਼ਤਾ ਮੰਗ ਲਿਆ। ਰਾਣੀ ਦੇ ਘਰਦਿਆਂ ਨੇ ਵੀ ਛਿੰਦੇ ਅਤੇ ਉਸ ਦੀ ਜ਼ਮੀਨ ਜਾਇਦਾਦ ਨੂੰ ਦੇਖਦਿਆਂ ਹੋਇਆਂ ਰਿਸ਼ਤਾ ਕਰਨ ਦੇ ਵਿੱਚ ਕੋਈ ਢਿੱਲ ਨਾ ਕੀਤੀ। ਸਾਲ ਦੇ ਵਿੱਚ ਹੀ ਉਹਨਾਂ ਦਾ ਵਿਆਹ ਹੋ ਗਿਆ। ਰਾਣੀ ਦੇ ਸੁਭਾਅ ਅਤੇ ਰੂਪ ਦਾ ਸੋਹਣਾ ਮੇਲ ਹੋਣ ਕਾਰਨ ਘਰ ਵਿੱਚ ਅਤੇ ਆਂਢ-ਗੁਆਂਢ ਵਿੱਚ ਛੇਤੀ ਹੀ ਹਰਮਨ-ਪਿਆਰੀ ਹੋ ਗਈ। ਚਾਰ-ਪੰਜ ਸਾਲ ਤਾਂ ਖੁਸ਼ੀ ਵਿੱਚ ਝੱਟ ਹੀ ਲੰਘ ਗਏ। ਇਹਨਾਂ ਸਾਲਾਂ ਦੇ ਦਰਮਿਆਨ ਰਾਣੀ ਦੋ ਫੁੱਲਾਂ ਵਰਗੇ ਬੱਚਿਆਂ ਦੀ ਵੀ ਮਾਂ ਬਣ ਗਈ।
ਜਦੋਂ ਛਿੰਦਾ ਦੋਹਾਂ ਭੈਣ-ਭਰਾਵਾਂ ਨੂੰ ਵਿਹੜੇ ਵਿੱਚ ਖੇਡਦਾ ਦੇਖਦਾ ਤਾਂ ਉਸ ਨੂੰ ਲੱਗਦਾ ਕਿ ਸਾਰੀ ਦੁਨੀਆ ਦੀਆਂ ਖੁਸ਼ੀਆਂ ਉਹਨਾਂ ਨੂੰ ਘਰ ਦੇ ਉਹਨਾਂ ਦੇ ਘਰ ਦੇ ਅੰਦਰ ਹੀ ਹਨ। ਸਰਦੀਆਂ ਦੀ ਇੱਕ ਰਾਤ ਅਚਾਨਕ ਹੀ ਉਹਨਾਂ ਘਰ ਦੇ ਉਹਨਾਂ ਦੇ ਘਰ ਦਾ ਦਰਵਾਜ਼ਾ ਖੜਕਿਆ। ਸਰਪੰਚ ਹੋਣ ਕਾਰਨ ਵੈਸੇ ਤਾਂ ਉਹਨਾਂ ਦੇ ਘਰ ਕੋਈ ਨਾ ਕੋਈ ਤੁਰਿਆ ਹੀ ਰਹਿੰਦਾ ਸੀ, ਪਰ ਅੱਜ ਰਾਤ ਪਰ ਅੱਜ ਤਾਂ ਰਾਤ ਕਾਫ਼ੀ ਹੋ ਚੁੱਕੀ ਸੀ। ਦਰਵਾਜ਼ੇ ਦੀ ਦਸਤਕ ਨੇ ਬੱਚਿਆਂ ਤੋਂ ਇਲਾਵਾ ਬਾਕੀ ਘਰ ਦੇ ਸਾਰੇ ਮੈਂਬਰਾਂ ਨੂੰ ਜਗਾ ਦਿੱਤਾ ਸੀ। ਛਿੰਦੇ ਦੀ ਬੀਬੀ ਛਿੰਦੇ ਨੂੰ ਬੈਟਰੀ ਦਿੰਦੀ ਹੋਈ ਬੋਲੀ, "ਪੁੱਤ, ਦੇਖ ਕੇ ਬੂਹਾ ਖੋਲ੍ਹੀਂ।" ਦਰਵਾਜ਼ਾ ਖੋਲ੍ਹਣ ਦੀ ਦੇਰ ਸੀ ਕਿ ਦੋ ਨੌਜਵਾਨ ਮੁੰਡੇ ਖੇਸੀਆਂ ਦੀਆਂ ਬੁੱਕਲਾਂ ਮਾਰੀ ਘਰ ਦੇ ਅੰਦਰ ਦਾਖ਼ਲ ਹੋ ਗਏ। ਉਹ ਤਾਂ ਠੰਡ ਦੇ ਨਾਲ ਕੰਬ ਰਹੇ ਸਨ। ਬਾਕੀ ਘਰ ਵਾਲੇ ਤਾਂ ਅਜੇ ਉਹਨਾਂ ਦੇ ਮੂੰਹ ਵੱਲ ਵੇਖ ਹੀ ਰਹੇ ਸਨ ਕਿ ਬੀਬੀ ਬੋਲ ਪਈ, "ਵੇ ਪੁੱਤ, ਤੁਸੀਂ ਕੌਣ ਹੋ ਅਤੇ ਇੱਥੇ ਕੀ ਕਰਨ ਆਏ ਹੋ?" "ਮਾਤਾ, ਪ੍ਰਸ਼ਾਦਾ ਛਕਣਾ ਹੈ।" ਮੁੰਡਿਆਂ ਨੇ ਜਾਣਦਿਆਂ ਹੀ ਜਾਣਦਿਆਂ ਵਾਂਗ ਜਵਾਬ ਦੇ ਦਿੱਤਾ। ਸਮਝ ਤਾਂ ਘਰ ਵਾਲਿਆਂ ਨੂੰ ਵੀ ਆ ਗਈ ਸੀ ਵੀ ਇਹ ਕੌਣ ਹਨ, ਪਰ ਉਹ ਬਿਨਾਂ ਕੁਝ ਬੋਲੇ ਚੁੱਪਚਾਪ ਰੋਟੀ-ਪਾਣੀ ਦੇ ਆਹਰ ਵਿੱਚ ਲੱਗ ਗਏ। ਦੋ ਘੰਟੇ ਬਾਅਦ ਉਹ ਰੋਟੀ ਖਾ ਕੇ ਅਤੇ ਸ਼ੁਕਰੀਆ ਕਹਿ ਕੇ ਚਲੇ ਗਏ। ਉਸ ਦਿਨ ਤੋਂ ਬਾਅਦ ਉਹ ਕਈ ਵਾਰੀ ਛਿੰਦੇ ਦੇ ਘਰ ਪ੍ਰਸ਼ਾਦਾ ਛਕ ਚੁੱਕੇ ਸਨ। ਛਿੰਦੇ ਦਾ ਘਰ ਪਿੰਡ ਤੋਂ ਬਾਹਰ ਫਿਰਨੀ ਉੱਤੇ ਪੈਣ ਕਾਰਨ ਉਹ ਝੱਟ ਹੀ ਆ ਵੜਦੇ। ਇੱਕ ਦਿਨ ਉਹਨਾਂ ਦੇ ਜਾਣ ਤੋਂ ਬਾਅਦ ਛਿੰਦਾ ਆਪਣੇ ਪਰਿਵਾਰ ਨੂੰ ਬੋਲਣ ਲੱਗ ਪਿਆ, "ਤੁਸੀਂ ਬਹੁਤੀ ਨਾ ਉਹਨਾਂ ਦੀ ਖਾਤਰਦਾਰੀ ਕਰਿਆ ਕਰੋ। ਮੇਰੀ ਤਾਂ ਜਾਨ ਮੁੱਠੀ ਦੇ ਵਿੱਚ ਆਈ ਪਈ ਹੈ। ਜੇ ਕਿਤੇ ਪੁਲਿਸ ਨੂੰ ਪਤਾ ਲੱਗ ਗਿਆ ਤਾਂ ਘਰ ਦਾ ਇੱਕ-ਇੱਕ ਜੀਅ ਉਹਨਾਂ ਨੇ ਨਹੀਂ ਛੱਡਣਾ। ਮੈਂ ਤਾਂ ਇਸ ਤਰ੍ਹਾਂ ਸੁੱਕੀ ਰੋਟੀ ਫੜਾਉਂਦੀ ਸੀ, ਬੀਬੀ ਜੀ ਕਹਿਣ ਲੱਗੇ ਸਾਗ ਵਿੱਚ ਘਿਓ ਪਾ ਦਿਓ।" ਰਾਣੀ ਨੇ ਆਪਣੇ ਸਿਰੋਂ ਗੱਲ ਟਾਲਦਿਆਂ ਹੋਇਆਂ ਕਿਹਾ, "ਪੁੱਤ, ਕੀ ਕਰਾਂ, ਮੈਨੂੰ ਤਰਸ ਜਿਹਾ ਆ ਜਾਂਦਾ। ਕਿੱਦਾਂ ਮਾਵਾਂ ਦੇ ਜਾਏ ਰਾਤਾਂ ਨੂੰ ਤੁਰੇ ਫਿਰਦੇ ਨੇ।" ਬੀਬੀ ਭਾਂਡੇ ਧੋਂਦੀ ਬੋਲੀ।
ਇੱਕ ਦਿਨ ਬੀਬੀ ਜੀ ਨੇ ਮੁੰਡਿਆਂ ਨੂੰ ਸਮਝਾਉਣ ਦਾ ਯਤਨ ਕੀਤਾ ਸੀ। ਰਾਣੀ ਨੇ ਭਾਂਡੇ ਚੁੱਕਦਿਆਂ ਕਿਹਾ, "ਆਹੋ ਪੁੱਤ, ਮੈਂ ਤਾਂ ਕਿਹਾ ਸੀ ਵੇ ਕਾਕਾ ਕਾਹਤੋਂ ਆਪਣੀਆਂ ਜਵਾਨੀਆਂ ਗਾਲਦੇ ਓਂ, ਦਿਨ ਰਾਤ ਆਪਣੇ ਮਾਪਿਆਂ ਨੂੰ ਤੜਫਾਉਂਦੇ ਓਂ।" "ਮਾਤਾ ਜੀ, ਸ਼ੌਕ ਨਹੀਂ ਠੰਡੀਆਂ ਅਤੇ ਹਨੇਰੀਆਂ ਰਾਤਾਂ ਵਿੱਚ ਘੁੰਮਦੇ ਫਿਰਦੇ ਆਂ।" ਇੱਕ ਮੁੱਛ-ਫੁੱਟ ਮੁੰਡੇ ਨੇ ਜਵਾਬ ਦਿੰਦੇ ਹੋਏ ਕਿਹਾ ਸੀ। "ਦੇਸ਼ ਦੇ ਹੱਕਾਂ ਅਤੇ ਨਿਆਂ ਲਈ ਤੁਰੇ ਫਿਰਦੇ ਹਾਂ।" ਨਹਿਰ ਵੱਲ ਨੂੰ ਜੋ ਪਟੜੀ ਜਾਂਦੀ ਸੀ, ਉਹ ਕੱਚੀ ਹੋਣ ਕਰਕੇ ਮੀਂਹ ਪੈਣ ਉੱਤੇ ਝੱਟ ਚਿੱਕੜ ਹੋ ਜਾਂਦਾ। ਛਿੰਦੇ ਦੇ ਖੇਤ ਵੀ ਉੱਧਰ ਹੀ ਸਨ। ਪੰਚਾਇਤ ਵਿੱਚ ਹੋਣ ਕਾਰਨ ਛਿੰਦੇ ਨੇ ਉਸ ਪਟੜੀ ਦੇ ਉੱਪਰ ਮਿੱਟੀ ਪਵਾ ਲਈ ਤਾਂ ਕਿ ਖੇਤਾਂ ਵਾਲਿਆਂ ਨੂੰ ਆਉਣਾ-ਜਾਣਾ ਖੇਤ ਵਾਸਤੇ ਸੁਖਾਲਾ ਹੋ ਜਾਵੇ, ਕਿਉਂਕਿ ਮੀਂਹ-ਕਣੀ ਵਿੱਚ ਛਿੰਦੇ ਦੀ ਟਰਾਲੀ ਉੱਥੇ ਹੀ ਫਸੀ ਰਹਿੰਦੀ ਸੀ। ਖਾੜਕੂ ਵੀ ਉਸ ਪਟੜੀ ਉੱਪਰ ਦੀ ਲੰਘ ਕੇ ਨਹਿਰ ਵੱਲ ਜਾਂਦੇ ਸਨ। ਵੈਸੇ ਤਾਂ ਸਾਰੇ ਹੀ ਪਿੰਡ ਨੂੰ ਪਤਾ ਲੱਗ ਚੁੱਕਿਆ ਸੀ ਕਿ ਸਰਪੰਚਾਂ ਦੇ ਘਰ ਖਾੜਕੂ ਆਉਂਦੇ ਜਾਂਦੇ ਹਨ। ਵਿੱਚੋਂ ਤਾਂ ਸਾਰਾ ਪਿੰਡ ਹੀ ਉਹਨਾਂ ਦਾ ਸਾਥ ਦਿੰਦਾ ਸੀ। ਸਿਆਣਿਆਂ ਨੂੰ ਕਹਿੰਦੇ ਵੀ ਸੁਣੀਦਾ ਸੀ ਕਿ ਰੋਟੀ-ਟੁੱਕ ਵੇਲੇ ਰੋਟੀ-ਟੁੱਕ ਸਿਰ ਵੇਲੇ ਮੁਕਾ ਲਵੋ ਤਾਂ ਜੋ ਮੁੰਡਿਆਂ ਦੇ ਲੰਘਣ ਸਮੇਂ ਬੱਤੀਆਂ ਬੁਝਾ ਦਿੱਤੀਆਂ ਜਾਣ। ਉਹਨਾਂ ਦੇ ਲੰਘਣ ਤੋਂ ਪਹਿਲਾਂ ਹੀ ਸਾਰਾ ਹੀ ਪਿੰਡ ਬੱਤੀਆਂ ਬੁਝਾ ਦਿੰਦਾ। ਉਦੋਂ ਹੀ ਕਿਸੇ ਚੁਗਲਖੋਰ ਨੇ ਥਾਣੇ ਦੇ ਵਿੱਚ ਚੁਗਲੀ ਕਰ ਦਿੱਤੀ ਕਿ ਛਿੰਦੇ ਸਰਪੰਚ ਨੇ ਕੱਚੀ ਸੜਕ ਉੱਤੇ ਮਿੱਟੀ ਖਾੜਕੂਆਂ ਨੂੰ ਪਵਾ ਕੇ ਦਿੱਤੀ ਹੈ, ਤਾਂ ਜੋ ਆਸਾਨੀ ਨਾਲ ਹਨੇਰੇ ਵਿੱਚ ਆ ਜਾ ਸਕਦੇ ਹਨ। ਅਗਲੇ ਦਿਨ ਹੀ ਸਵੇਰੇ ਹੀ ਥਾਣੇਦਾਰ ਨਾਲ ਸਿਪਾਹੀ ਲੈ ਕੇ ਛਿੰਦੇ ਨੂੰ ਲੈਣ ਆ ਗਿਆ। ਛਿੰਦੇ ਨੂੰ ਘਰਦਿਆਂ ਨੇ ਲੁਕੋ ਦਿੱਤਾ, ਪਰ ਪੁਲਿਸ ਛਿੰਦੇ ਦੇ ਬਿਰਧ ਪਾਪਾ ਜੀ ਨੂੰ ਫੜ ਕੇ ਲੈ ਗਈ। ਉਸ ਹੀ ਰਾਤ ਇੱਕ ਵਜੇ ਦੇ ਕਰੀਬ ਕੋਈ ਬੰਦਾ ਖੇਸੀ ਦੀ ਝੁੰਬ ਮਾਰੀ ਛਿੰਦੇ ਦੇ ਦਰਵਾਜ਼ੇ ਉੱਪਰ ਆਇਆ। ਬੀਬੀ ਨੇ ਝੀਥ ਵਿੱਚ ਦੀ ਦੇਖ ਕੇ ਬੂਹਾ ਖੋਲ੍ਹ ਦਿੱਤਾ। ਰਾਣੀ ਬਿਸਤਰੇ ਦੇ ਵਿੱਚ ਪਈ ਹੀ ਬੋਲੀ, "ਆਹ ਵੀ ਕੋਈ ਜ਼ਿੰਦਗੀ ਹੈ, ਦਿਨੇ ਪੁਲਿਸ ਤੰਗ ਕਰਦੀ ਹੈ ਤੇ ਰਾਤ ਨੂੰ ਇਹ ਛੋਕਰੇ।" ਜਦ ਬੀਬੀ ਨੇ ਆ ਦੱਸਿਆ, "ਪੁੱਤ, ਜਾਈਂ ਜ਼ਰਾ ਬਾਹਰ, ਉਹ ਕੰਧ ਕੋਲ ਖੜ੍ਹੇ ਹੀ ਤੈਨੂੰ ਬੁਲਾਉਂਦੇ ਹਨ।"
ਛਿੰਦੇ ਨੇ ਛੇਤੀ ਨਾਲ ਉੱਠ ਕੇ ਮੰਜੇ ਕੋਲ ਪਈ ਕੈਂਚੀ ਚੱਪਲ ਪੈਰੀਂ ਪਾਈ। ਬਿਸਤਰੇ ਤੋਂ ਕੰਬਲ ਖਿੱਚ ਕੇ ਆਪਣੇ ਸਰੀਰ ਦੁਆਲੇ ਲਪੇਟਿਆ ਅਤੇ ਬਾਹਰ ਨੂੰ ਤੁਰ ਪਿਆ। ਜਾਂਦਾ ਹੋਇਆ ਰਾਣੀ ਨੂੰ ਕਹਿ ਰਿਹਾ ਸੀ, "ਚਾਹ ਧਰ ਦੇ, ਲੱਗਦਾ ਹੈ ਰੋਟੀ ਨਹੀਂ ਖਾਣਗੇ। ਕਾਹਲੀ ਦੇ ਵਿੱਚ ਦਿਸਦੇ ਹਨ।" ਥੋੜ੍ਹੀ ਦੇਰ ਤੱਕ ਬਾਹਰੋਂ ਗੱਲਾਂ ਦੀ ਗੱਲਾਂ ਕਰਨ ਦੀ ਆਵਾਜ਼ ਆਉਂਦੀ ਰਹੀ, ਪਰ ਛੇਤੀ ਹੀ ਇਹ ਆਵਾਜ਼ਾਂ ਆਉਣੀਆਂ ਬੰਦ ਹੋ ਗਈਆਂ। ਕਾਫ਼ੀ ਦੇਰ ਉਡੀਕ ਕਰਨ ਤੋਂ ਬਾਅਦ ਜਦੋਂ ਛਿੰਦਾ ਨਾ ਮੁੜਿਆ ਤਾਂ ਬੀਬੀ ਬਾਹਰ ਦੇਖਣ ਗਈ। ਬਾਹਰ ਤਾਂ ਛਿੰਦਾ ਹੈ ਹੀ ਨਹੀਂ ਸੀ, ਨਾ ਕੋਈ ਹੋਰ ਸੀ। ਉਸ ਆਫ਼ਤ ਦੀ ਰਾਤ ਨੂੰ ਰਾਣੀ ਅਤੇ ਬੀਬੀ ਬੈਠੀਆਂ ਛਿੰਦੇ ਨੂੰ ਉਡੀਕਦੀਆਂ ਰਹੀਆਂ, ਪਰ ਛਿੰਦਾ ਨਾ ਮੁੜਿਆ। ਦਿਨ ਚੜ੍ਹਦੇ ਨੂੰ ਪਿੰਡ ਦੇ ਵਿੱਚ ਰੌਲਾ ਪੈ ਗਿਆ ਕਿ ਰਾਤੀਂ ਕੋਈ ਬੰਦੇ ਛਿੰਦੇ ਨੂੰ ਨਾਲ ਲੈ ਗਏ ਹਨ। ਬਾਰਾਂ ਕੁ ਵਜੇ ਛਿੰਦੇ ਦੇ ਪਾਪਾ ਜੀ ਘਰ ਆ ਗਏ ਅਤੇ ਦੱਸਿਆ ਕਿ ਪੁਲਿਸ ਨੇ ਉਹਨਾਂ ਨੂੰ ਛੱਡ ਦਿੱਤਾ ਹੈ, ਕਿਉਂਕਿ ਉਹਨਾਂ ਨੂੰ ਛਿੰਦਾ ਮਿਲ ਗਿਆ ਹੈ, ਜਿਸ ਦੀ ਉਹਨਾਂ ਨੂੰ ਲੋੜ ਸੀ। ਫਿਰ ਤਾਂ ਸਾਰਿਆਂ ਨੂੰ ਹੀ ਪਤਾ ਲੱਗ ਗਿਆ ਕਿ ਪੁਲਿਸ ਖਾੜਕੂਆਂ ਦੇ ਭੇਸ ਦੇ ਵਿੱਚ ਆਈ ਸੀ ਅਤੇ ਛਿੰਦੇ ਨੂੰ ਲੈ ਗਈ। ਛਿੰਦੇ ਦੇ ਪਿੰਡ ਦੇ ਸਾਰੇ ਪਤਵੰਤੇ ਬੰਦੇ ਅਤੇ ਆਲੇ-ਦੁਆਲੇ ਪਿੰਡਾਂ ਦੀਆਂ ਪੰਚਾਇਤਾਂ ਸਭ ਇਕੱਠੇ ਹੋ ਕੇ ਪੁਲਿਸ ਸਟੇਸ਼ਨ ਗਏ। ਪੁਲਿਸ ਵਾਲੇ ਕਦੀ ਉਹਨਾਂ ਨੂੰ ਕਿਸੇ ਪੁਲਿਸ ਸਟੇਸ਼ਨ 'ਤੇ ਭੇਜ ਦਿੰਦੇ ਤੇ ਕਦੇ ਕਿਸੇ ਪੁਲਿਸ ਸਟੇਸ਼ਨ 'ਤੇ ਭੇਜ ਦਿਆ ਕਰਨ, ਪਰ ਛਿੰਦੇ ਦੀ ਕਿਸੇ ਪਾਸੇ ਤੋਂ ਵੀ ਉੱਗ-ਸੁੱਗ ਨਹੀਂ ਮਿਲ ਰਹੀ ਸੀ। ਘਰ ਵਾਲਿਆਂ ਦਾ ਤਾਂ ਬਹੁਤ ਹੀ ਬੁਰਾ ਹਾਲ ਸੀ। ਪਿੰਡ ਵਾਲੇ ਉਹਨਾਂ ਨੂੰ ਥੋੜ੍ਹੀ ਬਹੁਤੀ ਹਿੰਮਤ ਦਿੰਦੇ ਅਤੇ ਦੋ ਬੁਰਕੀਆਂ ਰੋਟੀ ਦੀਆਂ ਵੀ ਖਵਾ ਕੇ ਜਾਂਦੇ। ਜਦੋਂ ਪੁਲਿਸ ਛਿੰਦੇ ਨੂੰ ਤਸੀਹੇ ਦੇ ਰਹੀ ਹੁੰਦੀ ਤਾਂ ਉਹ ਚੁਗਲਖੋਰ ਵੀ ਕੋਲ ਹੀ ਬੈਠਾ ਹੁੰਦਾ। ਛਿੰਦੇ ਨੇ ਉਸ ਨੂੰ ਬਹੁਤ ਕਿਹਾ ਕਿ ਉਹ ਆਪਣੀ ਸਾਰੀ ਜ਼ਮੀਨ ਉਸਦੇ ਨਾਮ ਕਰ ਦੇਵੇਗਾ, ਕਿਸੇ ਤਰ੍ਹਾਂ ਉਹ ਪੁਲਿਸ ਤੋਂ ਉਸ ਨੂੰ ਬਚਾ ਲਵੇ, ਪਰ ਚੁਗਲਖੋਰ ਦੰਦੀਆਂ ਕੱਢ-ਕੱਢ ਕੇ ਦਿਖਾ ਦਿੰਦਾ।
ਜਦ ਇੱਕ ਹਫ਼ਤੇ ਬਾਅਦ ਵੀ ਸ਼ਿੰਦੇ ਦਾ ਕੁਝ ਵੀ ਪਤਾ ਨਾ ਲੱਗਿਆ ਤਾਂ ਸਾਰਿਆਂ ਨੂੰ ਸ਼ੱਕ ਹੋ ਗਿਆ ਕਿ ਸ਼ਿੰਦੇ ਨੂੰ ਤਾਂ ਮਾਰ ਦਿੱਤਾ ਗਿਆ ਹੈ। ਉਸ ਚੁਗਲਖੋਰ ਨੇ ਵੀ ਨਸ਼ਾ ਪਾਣੀ ਖਾ ਕੇ ਇਹ ਗੱਲ ਕਿਸੇ ਨੂੰ ਦੱਸ ਦਿੱਤੀ ਕਿ ਪੁਲਿਸ ਨੇ ਸ਼ਿੰਦੇ ਨੂੰ ਮਾਰ ਕੇ ਉਸ ਦੀ ਲਾਸ਼ ਕਿਸੇ ਕਮਾਦ ਦੇ ਵਿੱਚ ਸੁੱਟ ਦਿੱਤੀ ਹੈ। ਹੌਲੀ-ਹੌਲੀ ਇਹ ਗੱਲ ਸਾਰੇ ਇਲਾਕੇ ਦੇ ਵਿੱਚ ਫੈਲ ਗਈ। ਇਲਾਕੇ ਦੇ ਲੋਕੀ ਸ਼ਿੰਦੇ ਦੀ ਲਾਸ਼ ਲੱਭਣ ਖਾਤਰ ਸਾਰੇ ਗੰਨਿਆਂ ਦੇ ਖੇਤ ਫੋਲ ਸੁੱਟੇ। ਆਖ਼ਰਕਾਰ ਲਾਗਲੇ ਪਿੰਡ ਦੇ ਕਮਾਦ ਵਿੱਚੋਂ ਸ਼ਿੰਦੇ ਦੀ ਵੱਢੀ-ਟੁੱਕੀ ਲਾਸ਼ ਮਿਲ ਗਈ। ਦੂਸਰੇ ਦਿਨ ਉਸ ਚੁਗਲਖੋਰ ਨੂੰ ਵੀ ਪੁਲਿਸ ਫੜ ਕੇ ਲੈ ਗਈ। ਉਸ ਦਾ ਤਾਂ ਅੱਜ ਤੱਕ ਪਤਾ ਨਹੀਂ ਲੱਗਿਆ ਕਿ ਉਹ ਕਿੱਥੇ ਛੁਪਾ-ਖੁਪਾ ਦਿੱਤਾ ਹੈ। ਨਾ ਹੀ ਕਿਸੇ ਨੂੰ ਕਿਸੇ ਨੇ ਪਤਾ ਕਰਨ ਦੀ ਕੋਈ ਵੀ ਕੋਸ਼ਿਸ਼ ਕੀਤੀ। ਸ਼ਿੰਦੇ ਦੇ ਭੋਗ ਉੱਤੇ ਇਲਾਕੇ ਭਰ ਦੇ ਲੋਕਾਂ ਦਾ ਇਕੱਠ ਹੋਇਆ। ਸ਼ਿੰਦੇ ਦੇ ਪਰਿਵਾਰ ਨੂੰ ਦੇਖ ਕੇ ਕੋਈ ਵੀ ਅੱਖ ਗਿੱਲੀ ਹੋਣੋਂ ਨਾ ਰਹੀ। ਰਾਣੀ ਇਕੱਠ ਵਿੱਚੋਂ ਲੰਘਦੀ ਹੋਈ ਇੱਕ ਹੱਥ ਨਾਲ ਬੀਬੀ ਭਾਪੇ ਨੂੰ ਫੜੀ ਅਤੇ ਦੂਸਰੇ ਹੱਥ ਨਾਲ ਬੱਚਿਆਂ ਨੂੰ ਸੰਭਾਲੀ ਆ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਡਿੱਗ ਪਈ। ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੇ ਤਾਂ ਕਹਾਣੀ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।